ਗਲ ਮਾਲਾ ਤਿਲਕ ਲਲਾਟੰ ਦੁਇ ਧੋਤੀ ਬਸਤਰ ਕਪਾਟੰ।
ਪੰਡਤ ਦੇ ਗਲ 'ਚ ਮਾਲਾ ਹੈ। ਪੰਡਤ ਨੇ ਸ਼ਰਾਰਤ ਕਰਕੇ ਕਲਵਾ ਪੰਡਤ ਜਿਹੜੇ ਸੰਤ ਬਣਾ ਕੇ ਸਿੱਖਾਂ 'ਚ ਵੜ, ਸਿੱਖੀ ਨੂੰ ਰੋਕਣ ਵਾਸਤੇ, ਸਿੱਖੀ ਦਾ ਪ੍ਰਚਾਰ ਵਾਸਤੇ ਨਹੀਂ, ਸੰਤ ਸਾਰੇ ਸਿੱਖੀ ਨੂੰ ਰੋਕਣ ਵਾਸਤੇ ਆਏ ਨੇ। ਤਾਂ ਮੈਂ ਜਿੱਥੇ ਮਰਜ਼ੀ ਗੱਲ ਕਰ ਲੈਣ, ਜੇ ਮੈਂ ਕੁਝ ਗੱਲ ਕਰਨਾ, ਜਿੱਥੇ ਮਰਜ਼ੀ ਗੱਲ ਕਰਨ, ਟੈਲੀਵਿਜ਼ਨ ਤੇ ਕਰਨ, ਜਿੱਥੇ ਮਰਜ਼ੀ ਕਰਨ, ਦਸ ਲੱਖ ਆਦਮੀ ਇਕੱਠਾ ਕਰਕੇ ਗੱਲ ਕਰਨ, ਸਾਰੇ ਸਿੱਖੀ ਨੂੰ ਰੋਕਣ ਵਾਲੇ ਨੇ। ਇੱਕ ਵਾਰੀ ਬਥੇਰੇ ਕੁੱਟੇ ਨੇ ਅਸੀਂ ਸੰਤ, ਮੈਂ ਜਾਂ Budha Dal ਚ ਰਿਹਾ, ਸੰਗਲ ਲਾ ਲਾ ਕੁੱਟੇ ਨੇ। ਤਾਂ ਹੁਣੇ ਵਧੇ ਸਾਲ ਤੇ, ਮੈਂ ਚਾਲੀ ਸਾਲ ਪੁਰਾਣੀ ਗੱਲ ਕਰਦਾ। ਉਹ ਜਿਹਦੀਆਂ ਗੱਲਾਂ ਕਰਦੇ ਨੇ ਨਾ, ਚੂੰ ਨਹੀਂ ਕੀਤੀ ਕਿਸੇ ਨੇ ਉਸ ਵੇਲੇ, ਅਸੀਂ ਸੰਗਲ ਲਾ ਲੈਂਦੇ ਜਾਂ ਉਹਨਾਂ ਨੂੰ ਹੁਣ ਹਾਈਲਾਈਟ ਕਰਦੇ ਨੇ, ਗੁਰੂ ਨਾਨਕ ਦੇ ਦਰਸ਼ਨ ਹੋਏ, ਉਦੋਂ ਕਹਿੰਦੇ ਸੰਗਲ ਲਾ ਲੈਂਦੇ ਜਾ ਕੇ, ਉਦੋਂ ਕਹਿੰਦੇ, ਇਹ ਤਾਂ ਹੁਣ ਕਹਿਣ ਲੱਗ ਗਏ।